ਦਿਖਾ ਰਹੇ ਹਾਂ ਕਿ 101 ਮਰਜੀਵਿਆਂ ਦਾ ਜਿਹੜਾ ਜੱਥਾ ਆ, ਉਹ ਅੱਗੇ ਵੱਲ ਜਾ ਰਿਹਾ। ਅੱਗੇ ਪਹੁੰਚ ਚੁੱਕੇ ਨੇ। ਬੈਰੀਗੇਟਾਂ ਦੇ ਜਿਹੜੇ ਪੜਾਅ ਸੀ, ਉਹ ਕਈ ਪੜਾਅ ਪਾਰ ਕਰ ਲਏ ਨੇ, ਪਰ ਕਿਸਾਨ ਜਿਹੜੇ ਨੇ ਅੱਗੇ ਗਏ ਨੇ। ਹਰਿਆਣਾ ਦਾ ਪ੍ਰਸ਼ਾਸਨ ਜਿਹੜਾ ਸਖਤ ਨਜ਼ਰ ਆ ਰਿਹਾ। ਅੱਗੇ ਜਾਣ ਦੀ ਕੋਸ਼ਿਸ਼ ਕਿਸਾਨਾਂ ਵੱਲੋਂ ਕੀਤੀ ਜਾਵੇ, ਪਰ ਉਹ ਨਹੀਂ ਜਾ ਪਾਏ। ਤਾਂ ਹੁਣ ਹੌਲੀ ਹੌਲੀ ਕਿਸਾਨ ਜਿਹੜੇ ਨੇ ਹੋਰ ਵੀ ਡਟਣੇ ਸ਼ੁਰੂ ਹੋ ਚੁੱਕੇ ਨੇ। ਤਾਂ ਬਾਰਡਰ ਕੈਨਨ ਤੋਂ ਮਸ਼ਹੂਰ ਜਿਹੜਾ ਆ ਨਵਦੀਪ ਜਲਵੇੜਾ ਸਾਡੇ ਨਾਲ ਮੌਜੂਦ ਨੇ। ਨਵਦੀਪ, ਗੱਲਬਾਤ ਕਰਦੇ ਆ। ਬਾਈ ਜੀ, ਅੱਜ 101 ਜਿਹੜਾ ਕਿਸਾਨਾਂ ਦਾ ਜੱਥਾ ਜਿਹੜਾ ਅੱਗੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਅੱਜ ਤਾਂ ਪੈਦਲ ਸੀ, ਕੋਈ ਟਰੈਕਟਰ ਨਹੀਂ ਸੀ, ਕੋਈ ਟਰਾਲੀਆਂ ਨਹੀਂ ਸੀ, ਪਰ ਅੱਜ ਫੇਰ ਤੋਂ ਰੋਕ ਲਿਆ ਗਿਆ, ਜ਼ਹਿਰੀਲੀ ਗੈਸ ਤੱਕ ਮਾਰੀ ਗਈ ਆ।
ਗੱਲ ਹੋਈ ਤਾਂ ਨਾ ਬਾਬਾ ਜੀ, ਇਹ ਗੱਲ ਨਹੀਂ ਕਰਨਾ ਚਾਹੁੰਦੇ। ਇਹ ਗੱਲ ਨੂੰ ਟਰੈਕਟਰ ਟਰੂਕਟਰ ਪਹਿਲਾਂ ਕਹਿੰਦੇ ਸੀ ਤੁਹਾਨੂੰ ਟਰੈਕਟਰ ਨਾਲ ਡਰ ਲੱਗਦਾ ਬਈ, ਹਨਾ, ਵੀ ਟਰੈਕਟਰ ਨਾ ਲੈ ਕੇ ਜਾਇਓ ਅੱਗੇ। ਚਲੋ ਬਈ ਅਸੀਂ ਕਹਿੰਦਾ ਨਹੀਂ ਪੈਦਲ ਚਲੇ ਜਾਂਦੇ ਹਨਾ। ਪਹਿਲਾਂ ਇਹਨੇ ਸਾਡਾ ਮੁੰਡਾ ਵੀ ਮਾਰਿਆ ਸ਼ੁਭਕਰਨ ਇੱਕ, ਹਨਾ, ਤੇ ਅੱਜ ਸੋਚਿਆ ਵੀ ਚਲੋ ਪੈਦਲ ਜਾਣ ਦੇਣਗੇ, ਪੈਦਲ ਵੀ ਜਾਣ ਦਿੰਦੇ, ਕਿਉਂਕਿ ਬਾਬਾ ਜੀ ਆਮ ਲੋਕਾਂ ਦੀ ਸਰਕਾਰ ਹੀ ਨਹੀਂ ਹੈਗੀ ਇਹ। ਜਿਹਨੂੰ ਫਰਕ ਹੋਵੇ ਨਾ ਵੀ ਦੇਸ਼ ਅੱਗੇ ਵਧੇ, ਠੀਕ ਹੈ, ਵੀ ਦੇਸ਼ ਦੀ ਸਰਕਾਰ ਹੋਵੇ, ਹਨਾ, ਦੇਸ਼ ਤਰੱਕੀ ਕਰੇ, ਉਹ ਸਰਕਾਰਾਂ ਇਹ ਤਾਂ ਅੰਬਾਨੀ ਅਡਾਨੀ ਦੇ ਯਾਰ ਨੇ, ਕੋਰਪੋਰੇਟ ਦੇ ਯਾਰ ਨੇ, ਹਨਾ, ਉਹ ਬਿਲ ਗੇਟਸ ਵਰਗਿਆਂ ਦੇ ਯਾਰ ਨੇ ਜਿਹੜੇ ਅਮਰੀਕਾ 'ਚ ਬੈਠੇ, ਜਿਹੜੇ ਨਿਊ ਵਰਲਡ ਆਰਡਰ ਲਿਆਉਣਾ ਚਾਹੁੰਦੇ ਨੇ, ਜਿਹੜੇ ਖਾਣ ਪਾਣ ਪਹਿਨਣਾ ਸਭ ਕੁਝ ਕੰਟਰੋਲ ਕਰਨਾ ਚਾਹੁੰਦੇ ਨੇ ਜਨਤਾ ਦਾ, ਉਹਨਾਂ ਦੇ ਯਾਰ ਨੇ ਇਹ। ਇਹ ਕਿਉਂ ਗੱਲਬਾਤ ਕਰਨਾ? ਇਹਨੂੰ ਪਤਾ ਵੀ ਜੇ MSP ਮਿਲ ਗਈ ਤੇ ਦੇਸ਼ ਤਰੱਕੀ ਕਰੂਗਾ, ਮਾਰਕੀਟਾਂ ਦੁਬਾਰਾ ਚੱਲ ਪੈਣਗੀਆਂ, ਹਨਾ, ਤੇ ਦੇਸ਼ ਅੱਗੇ ਨੂੰ ਵਧੂਗਾ। ਇਹ ਨਹੀਂ ਵਧਣ ਦੇਣਾ ਚਾਹੁੰਦੇ ਇਹਨਾਂ ਤੋਂ ਖਾਣ ਨੂੰ ਦੇਸ਼ ਨੂੰ ਵੀ ਹਾਂ ਅਸੀਂ ਰਾਜ ਕਰੀਏ ਇਹਨਾਂ ਦੇ ਉੱਤੇ, ਹਨਾ, ਉਸ ਪਾਸੇ ਨੂੰ ਚੱਲੇ ਹੋਏ ਨੇ।
ਬਿਲਕੁਲ ਨਵਦੀਪ ਬਾਈ, ਪਹਿਲਾਂ ਜਦੋਂ ਅੱਗੇ ਗਏ ਨੇ ਸਾਰੇ ਕਿਸਾਨ, 101 ਕਿਸਾਨਾਂ ਦਾ ਜੱਥਾ, ਕਹਿੰਦੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ, ਅਪੀਲਾਂ ਕੀਤੀਆਂ, ਬਾਅਦ ਦੇ ਵਿੱਚ ਜ਼ਹਿਰੀਲੀ ਗੈਸ ਛੱਡੀ, ਹੰਝੂ ਗੈਸ ਦਾ ਗੋਲਾ ਵੀ ਮਾਰਿਆ ਕਿ ਕਿਸਾਨ ਦੀ ਹਾਲਤ ਕਾਫੀ ਖਰਾਬ ਵੀ ਹੋਈ ਆ। ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਗਲਤ ਗੱਲ ਹੈ ਨਾ ਬਾਬਾ ਜੀ, ਇਹ ਤਾਂ ਉਹ ਦੂਜੇ ਦੇਸ਼ ਵਾਂਗੂ ਜਿਵੇਂ ਨਾ ਵੀ ਅਸੀਂ ਕੋਈ ਦੂਜੇ ਦੇਸ਼ ਦੇ ਆ ਜਾਂਦੇ ਆ, ਉਵੇਂ ਸਾਨੂੰ ਟਰੀਟ ਕਰਦੇ ਨੇ ਨਾ। ਫਿਰ ਜਦੋਂ ਅਸੀਂ ਦੂਜੇ ਦੇਸ਼ ਦੀ ਮੰਗ ਕਰਦੇ ਆ ਫਿਰ ਸਾਨੂੰ ਇਹ ਬਹੁਤ ਕੁਝ ਕਹਿੰਦੇ, ਤਾਂ ਵੱਖਵਾਦੀ ਨੇ ਜੀ, ਉਵੇਂ ਨੇ, ਹਨਾ। ਆਹ ਤੁਹਾਡੀ ਹਰਕਤਾਂ ਕਰਕੇ ਕਰਦੇ ਆ, ਤੇ ਜਿਹੜੀ ਤੁਸੀਂ ਹਰਕਤਾਂ ਕਰਦੇ ਹੋ ਤਾਂ ਕਹਿੰਦੇ ਵੀ ਹਾਂ ਵੀ ਸਾਨੂੰ ਨਹੀਂ ਰਹਿਣਾ ਤੁਹਾਡੇ ਨਾਲ, ਹਨਾ, ਤਾਂ ਕਰਕੇ ਕਹਿੰਦੇ ਆ। ਸ਼ਰਮ ਆਉਣੀ ਚਾਹੀਦੀ ਵੀ ਦੇਸ਼ ਦਾ ਅੰਨਦਾਤਾ ਆ ਜਿਹੜਾ ਸਾਰੇ ਦੇਸ਼ ਨੂੰ, ਸਾਰੇ ਦੇਸ਼ ਦੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਆ ਵੀ ਅੰਨ ਸਭ ਦੇ ਪੇਟ ਦੇ ਅੰਦਰ ਪੈਂਦਾ ਰਹੇ, ਹਨਾ। ਤੁਸੀਂ ਇਹਦੇ ਨਾਲ ਇਹਨਾਂ ਨਾਲ ਐਵੇਂ ਦਾ ਬਿਹੇਵ ਕਰਦੇ ਹੋ, ਹਨਾ। ਤੇ ਬਾਬਾ ਜੀ ਉਹ ਇਹਨਾਂ ਵੀ ਰਾਜ ਨਹੀਂ ਕਰਨਾ ਆਉਂਦਾ ਇਹਨਾਂ ਨੂੰ, ਹਨਾ, ਠੀਕ ਹੈ। ਰਾਜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਸਾਰੇ ਧਰਮ ਇੱਕ ਬਰਾਬਰ ਹੁੰਦੇ ਸੀ, ਸਾਰੇ ਕਿੱਤੇ ਇੱਕ ਬਰਾਬਰ ਹੁੰਦੇ ਸੀ, ਹਨਾ, ਲੋਕ ਸੁਖੀ ਵਸਦੇ ਸੀ, ਹਨਾ। ਇਹਨਾਂ ਨੂੰ ਰਾਜ ਹੀ ਨਹੀਂ ਕਰਨਾ ਆਇਆ, ਤਾਂ ਹੀ ਅਸੀਂ ਕਹਿੰਦੇ ਵੀ ਇਹ ਤਾਂ ਦੁਨਿਆਵੀ ਰਾਜ ਨੇ, ਚਲੇ ਜਾਣੇ ਦੇ ਬਾਬਾ ਜੀ, ਆਪਾਂ ਰਾਜ ਕਰਕੇ ਦਿਖਾਵਾਂਗੇ ਇਸ ਦੇਸ਼ ਦੇ ਉੱਤੇ ਇੱਕ ਦਿਨ।
ਨਵਦੀਪ ਬਈ, ਇੱਕ ਸਵਾਲ ਮਨ ਦੇ ਵਿੱਚ ਜ਼ਰੂਰ ਆਉਂਦਾ ਕਿ ਇੰਨਾ ਵਿਰੋਧ ਹੋਇਆ, 10 ਮਹੀਨਿਆਂ ਤੋਂ ਉੱਥੇ ਬੈਠੇ ਕਿਸਾਨ ਡਟੇ ਨੇ, ਪਰ ਹਰਿਆਣਾ ਦੇ ਵਿੱਚ ਫਿਰ ਤੋਂ ਬੀਜੇਪੀ ਦੀ ਸਰਕਾਰ ਆ ਗਈ, ਬੀਜੇਪੀ ਦੇ ਸਰਕਾਰ ਦੇ ਖਿਲਾਫ ਜਿਹੜਾ ਅੰਦੋਲਨ ਲੱਗ ਰਿਹਾ, ਤਾਂ ਲੋਕਾਂ ਨੂੰ ਕੀ ਕਹੋਗੇ?
ਬਾਬਾ ਜੀ ਦੇਖੋ, ਗੱਲ ਪਤਾ ਕੀ ਹੈ, ਇਹਨਾਂ ਦੇ ਹੱਥ 'ਚ ਇਹ ਸਿਸਟਮ ਸਾਰੇ ਦਾ ਸਾਰਾ। ਹੁਣ ਮਹਾਰਾਸ਼ਟਰ ਦੇ ਅੰਦਰ ਇਹਨਾਂ ਦੀ ਲਹਿਰ ਸੀ ਕੋਈ, ਉੱਥੇ ਵੀ ਬੀਜੇਪੀ ਆ ਗਈ ਹੈ ਨਾ। ਹਰਿਆਣੇ ਦੇ ਅੰਦਰ ਬੱਚੇ ਬੱਚੇ ਦੀ ਜ਼ੁਬਾਨ ਤੇ ਸੀਗਾ ਵੀ ਬੀਜੇਪੀ ਨੂੰ ਨਹੀਂ ਚਾਹੁੰਦੇ। ਕੀ ਨਹੀਂ ਇਹਨਾਂ ਨੇ ਹਰਿਆਣੇ ਦੇ ਅੰਦਰ ਕੀਤਾ, ਸਰਪੰਚ ਕੁੱਟੇ, ਪਹਿਲਾਂ ਜਾਟ ਅੰਦੋਲਨ 'ਚ ਮੁੰਡੇ ਮਾਰੇ, ਹੈ ਨਾ, ਸਭ ਕੁਝ ਕਰਿਆ ਇਹਨਾਂ ਨੇ, ਹੈ ਨਾ। ਕਿਸਾਨਾਂ ਨਾਲ ਕੀ ਨਹੀਂ ਕੀਤਾ, ਹੈ ਨਾ, ਕਿੰਨਾ ਵਿਰੋਧ ਸੀ ਇਹਨਾਂ ਦਾ, ਹੈ ਨਾ। ਪਰ ਬਾਬਾ ਜੀ ਉਹ EVM ਵਾਲਾ ਸੌਦਾ ਨਾ ਜਿਹੜਾ, ਉਹ ਵੀ ਤਾਂ ਚੱਲਦੇ ਨੇ, ਠੀਕ ਹੈ, ਇਹ ਘਪਲੇ ਵੀ ਤਾਂ ਕਰਦੇ ਨੇ, ਹੈ ਨਾ, ਉਹ ਤਰੀਕਾ ਵੀ ਤਾਂ ਹੈਗਾ ਆ, ਤੇ ਸੇਫ ਨਹੀਂ ਹੈਗਾ ਕਿਸੇ ਵੀ ਪਾਸਿਓਂ, ਹੈ ਨਾ। ਵੀ ਜੇ ਸੋਚੇ ਨਾ ਵੀ ਹਾਂ ਵੀ ਇਹ ਕੋਈ ਲੋਕਤਾਂਤਰਿਕ ਦੇਸ਼ ਰਹਿ ਗਿਆ, ਹੁਣ ਤਾਂ ਇਹ ਮਨ ਮਰਜ਼ੀ ਦੇ ਨੇ, ਠੀਕ ਹੈ, ਆਪਣੀ ਮਰਜ਼ੀ ਨਾਲ ਇਹਨਾਂ ਨੇ ਸਭ ਕੁਝ ਕਰਨਾ ਆ। ਉਹ ਪਾਵਰ ਦਾ ਨਸ਼ਾ ਚੜ ਗਿਆ, ਹੈ ਨਾ, ਉਤਰ ਜੂਗਾ ਬਾਬਾ ਜੀ, ਹੈ ਨਾ, ਤਾਰ ਦੇਣਗੇ ਲੋਕ। ਪਹਿਲਾਂ ਅੰਗਰੇਜ਼ਾਂ ਨੂੰ ਵੀ ਸੀਗਾ, ਅੰਗਰੇਜ਼ ਵਿਆਹ ਲਿਖਦੇ ਹੁੰਦੇ ਸੀਗੇ, ਵੀ ਸਾਡਾ ਰਾਜ ਕਦੇ ਨਹੀਂ ਜੀ ਜਾਣਾ, ਸਾਡਾ ਰਾਜ ਕਦੇ ਨਹੀਂ ਜਾਣਾ, ਹੈ ਨਾ, ਵੀ ਉਹਨਾਂ ਦਾ ਉਹ ਸਾਰਾ ਬ੍ਰਿਟਿਸ਼ ਰਾਜ ਸਾਰੀ ਦੁਨੀਆ ਦੇ ਉੱਤੇ ਹੁੰਦਾ ਸੀ ਨਾ। ਕਿੰਨਾ ਕੁ ਟਾਈਮ ਲੱਗਿਆ ਹੈ ਨਾ, 100 ਸਾਲ ਸਿੰਘ ਲੜੇ ਹੈ ਨਾ, ਸਰਦਾਰ ਲੜੇ ਆਪਣਾ ਤੇ ਹੋ ਗਿਆ ਰਾਜ ਹੈ ਨਾ। ਇਹਨਾਂ ਨਾਲ ਵੀ ਐਵੇਂ ਹੋਣਾ, ਇਹ ਨਸ਼ਾ ਜਿਹੜਾ ਪਾਵਰ ਵਾਲਾ ਸੱਤਾ ਵਾਲਾ ਉਤਰ ਜਾਊਗਾ ਬਾਬਾ ਜੀ, ਹੈ ਨਾ। ਇੱਥੇ ਤਾਂ ਬਾਬਾ ਜੀ ਉਹ ਲੋਕ ਰਾਜ ਕਰਨਗੇ ਜਿਹੜੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ ਨਾ, ਤਾਂ ਜਾ ਕੇ ਦੇਸ਼ ਤਰੱਕੀ ਕਰਨਗੇ ਤੇ ਇਹ ਦੇਸ਼ ਅੱਗੇ ਵਧਣਗੇ।
ਬਾਈ ਜੀ, ਟਰੈਕਟਰ ਟਰਾਲੇ ਨਾਲ ਵੀ ਜਾ ਕੇ ਦੇਖ ਲਿਆ, ਪੈਦਲ ਵੀ ਜਾ ਕੇ ਦੇਖ ਲਿਆ, ਹਰ ਹੀਲੇ ਵਸੀਲੇ ਕਰ ਲਏ, ਪਰ ਅੱਗੇ ਜਾਣ ਨਹੀਂ ਦਿੱਤਾ ਗਿਆ, ਹਰਿਆਣੇ 'ਚ ਐਂਟਰੀ ਨਹੀਂ ਕਰਨ ਦਿੱਤੀ ਗਈ। ਹੁਣ ਕੀ ਲੱਗਦਾ ਕਿ ਨੌਜਵਾਨਾਂ ਨੂੰ ਆਪਣਾ ਜੋਸ਼ ਦਿਖਾਉਣਾ ਪਊਗਾ ਕਿ ਕਿਸਾਨ ਲੀਡਰ ਕੋਈ ਅਜਿਹੀ ਕਾਲ ਦੇਣਗੇ?
ਦੇਖੋ ਜਿਵੇਂ ਅਸੀਂ ਨਾ ਬਾਬਾ ਜੀ ਪਿਛਲੀ ਵਾਰ ਕਿਹਾ ਸੀ ਇਹਨਾਂ ਨੇ ਵੀ ਆਪਾਂ ਨੇ ਤੋੜ ਕੇ ਜਾਣਾ, ਆਪਾਂ ਤਾਂ ਭੋਗ ਲੈਣਾ ਵੀ ਤਿਆਰ ਕਰਾ ਲਿਆ ਸੀ ਨਾ। ਹੁਣ ਦੀ ਵਾਰ ਇਹਨਾਂ ਨੇ ਕਿਹਾ ਵੀ ਸ਼ਾਂਤਮਈ ਰੱਖਣਾ ਹੈ ਨਾ, ਅਸੀਂ ਉਵੇਂ ਆ। ਕੱਲ ਨੂੰ ਜਿਵੇਂ ਵੀ ਕਹਿਣਗੇ ਜੇ ਵੀ ਦੂਜੇ ਰਸਤਿਆਂ ਨੂੰ ਜਾਣਾ ਹੈ, ਜੋ ਵੀ ਕੱਲ ਨੂੰ ਪਲੈਨਿੰਗ ਹੋਊਗੀ ਮੀਟਿੰਗ ਤੋਂ ਬਾਅਦ ਹੋਊਗੀ ਹੈ ਨਾ, ਵੀ ਉਵੇਂ ਕਰਾਂਗੇ। ਅਸੀਂ ਤਾਂ ਫੁੱਲ ਚੜਾਉਂਦੇ ਆ ਬਾਬਾ ਜੀ ਹੈ ਨਾ, ਕਿਉਂਕਿ ਨਾ ਸੰਘਰਸ਼ ਨਾਲ ਮਿਲ ਕੇ ਜਿੱਤੇ ਜਾਂਦੇ ਨੇ ਨਾ। ਜੇ ਅਸੀਂ ਸੋਚੀਏ ਵੀ ਨੌਜਵਾਨੀ ਜਾ ਕੇ ਹੁਣ ਧੱਕ ਦਾਂਗੇ ਨਾ, ਸਭ ਕੁਝ ਐਵੇਂ ਕਰ ਦਾਂਗੇ, ਪਰ ਨੁਕਸਾਨ ਹੋ ਜਾਂਦਾ ਨਾ। ਪਿਛਲੀ ਵਾਰ ਸ਼ੁਭਕਰਨ ਦਾ ਵੀ ਹੋ ਗਿਆ ਸੀਗਾ, ਕਰਨ ਨੂੰ ਤਾਂ ਅਸੀਂ ਵੀ ਕਰਦੇ ਕਿੰਨਾ ਵੀ ਹੈ ਨਾ। ਇਹ ਚਾਹੁੰਦੇ ਹੀ ਇਹੀ ਨੇ ਵੀ ਅਸੀਂ ਇਹਨਾਂ ਦੀ ਪਿਕਚਰ ਐਵੇਂ ਦੀ, ਕਿਉਂ Punjab ਨੂੰ ਬਦਨਾਮ ਕਰਨਾ ਚਾਹੁੰਦੇ ਨੇ ਯਾਰ, ਵੀ ਇਹਨਾਂ ਦੀ ਐਵੇਂ ਦੀ ਇੱਕ ਪਿਕਚਰ ਬਣਾ ਕੇ ਸ਼ੋਅ ਕਰੀ ਦੇਸ਼ ਦੇ ਅੰਦਰ ਵੀ ਇਹ ਤਾਂ ਲੋਕ ਵੀ ਦੇਸ਼ ਨੂੰ ਤੋੜਨ ਵਾਲੇ ਲੋਕ ਨੇ ਹਨਾ। ਤੇ ਅਸੀਂ ਨਹੀਂ ਬਾਬਾ ਜੀ, ਅਸੀਂ ਇਹਨਾਂ ਦੀ ਚਾਲਾਂ ਨੂੰ ਵੀ ਸਮਝਦੇ ਹਾਂ, ਅੰਦੋਲਨ ਲੜਨ ਦੇ ਤਰੀਕੇ ਵੀ ਆ ਗਏ ਹੈ ਨਾ। ਕੱਲ੍ਹ ਨੂੰ ਜਿਵੇਂ ਵੀ ਆਦੇਸ਼ ਕਰਨਗੇ ਜਥੇਬੰਦੀ ਹੈ ਨਾ, ਸਾਨੂੰ ਜਿੱਥੇ ਸਾਡੇ ਵੀ ਜਥੇਬੰਦੀ ਜਿਹੜੀ ਦੋ ਬੰਦੇ ਨੇ ਜਿਹੜੇ ਅੱਗੇ ਗਏ ਹੋਏ ਨੇ ਹੈ ਨਾ, ਤੇ ਸਾਨੂੰ ਅੱਜ ਉਹਨਾਂ ਨੇ ਰੋਕਿਆ ਹੋਇਆ ਵੀ ਤੁਹਾਨੂੰ ਅਗਲੇ ਜੱਥਿਆਂ ਤੇ ਭੇਜਾਂਗੇ।
ਨਵਦੀਪ ਜਲਵੇੜਾ ਦੇ ਉੱਤੇ ਬਹੁਤ ਤਸ਼ੱਦਦ ਹੋਇਆ, ਨਵਦੀਪ ਜਲਵੇੜਾ ਨੂੰ ਅੰਦੋਲਨ ਦੇ ਵਿੱਚ ਆਉਣ ਕਰਕੇ ਜੇਲ੍ਹ ਵੀ ਜਾਣਾ ਪਿਆ, ਪਰ ਫੇਰ ਜਾ ਕੇ ਨਵਦੀਪ ਜਲਵੇੜਾ ਇੱਥੇ ਪਹੁੰਚਿਆ, ਬਾਰ-ਬਾਰ ਅੰਦੋਲਨ ਦੇ ਵਿੱਚ ਪਹੁੰਚ ਰਿਹਾ, ਅੱਗੇ ਹੁੰਦਾ।
ਆਂਸੂ ਗੈਸ ਦਾ ਗੋਲਾ ਵੀ ਛੱਡਿਆ ਹੁਣੇ ਹੈ ਨਾ। ਤੇ ਬਾਬਾ ਜੀ ਪਿੱਛੇ ਕਿਵੇਂ ਹਟ ਜਾਈਏ, ਅਸੀਂ ਇਤਿਹਾਸ ਪੜ੍ਹੇ ਹੋਏ ਨੇ, ਸਾਡੇ ਕੋਲ ਗੁਰੂਆਂ ਦੇ ਥਾਪੜੇ ਨੇ, ਅਸੀਂ ਅਰਦਾਸਾਂ ਕਰਕੇ ਘਰੋਂ ਤੁਰਦੇ ਹਾਂ, ਠੀਕ ਹੈ ਨਾ। ਅਸੀਂ ਕਿਵੇਂ ਪਿੱਛੇ ਹਟ ਜਾਈਏ? ਠੀਕ ਹੈ, ਤਸੱਦਦ ਕਿੰਨੀ ਕੁ ਤਸੱਦਦ ਹੋ ਗਈ ਮੇਰੇ ਤੋਂ, ਉਹਨਾਂ ਸਾਡੇ ਗੁਰੂਆਂ ਤੋਂ ਜ਼ਿਆਦਾ ਥੋੜੀ ਹੋ ਗਈ ਹੈ ਨਾ, ਠੀਕ ਹੈ। ਉਹਨਾਂ ਦੇ ਤਾਂ ਪੈਰ ਦੇ ਬਰਾਬਰ, ਪੈਰ ਦੇ ਨੋਹ ਦੇ ਮਿੱਟੀ ਦੇ ਕਣ ਦੇ ਬਰਾਬਰ ਵੀ ਨਹੀਂ ਹੋਊਗੀ ਹੈ ਨਾ ਤਸੱਦਦ ਹੈ ਨਾ। ਅਸੀਂ ਕਿਵੇਂ ਪਿੱਛੇ ਹਟ ਜਾਈਏ? ਆਪਾਂ ਨਹੀਂ ਹਟਦੇ, ਆਪਾਂ ਤਾਂ ਬਾਬਾ ਜੀ ਲੜਾਂਗੇ, ਸੰਘਰਸ਼ਾਂ ਦੀ ਜਿੱਤ ਹੁੰਦੀ ਹੈ, ਲੜਦੇ ਰਹਾਂਗੇ, ਤੋੜਾ ਲੜਾਂਗੇ, ਲੜਾਂਗੇ, ਲੜਾਂਗੇ। ਆਹ ਲੜਾਈਆਂ ਸਾਨੂੰ ਇੱਕ ਦਿਨ।
ਤਾਂ ਸ਼ੰਭੂ ਬਾਰਡਰ ਤੋਂ ਸਵੇਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ 101 ਮਰਜੀਬੜਿਆਂ ਦਾ ਜਿਹੜਾ ਜੱਥਾ ਆ ਉਹ ਅੱਗੇ ਵੱਲ ਜਾ ਰਿਹਾ, ਅੱਗੇ ਪਹੁੰਚ ਚੁੱਕੇ ਨੇ। ਬੈਰੀਗੇਟਾਂ ਦੇ ਜਿਹੜੇ ਪੜਾਅ ਸੀ ਉਹ ਕਈ ਪੜਾਅ ਪਾਰ ਕਰ ਲਏ ਨੇ, ਪਰ ਕਿਸਾਨ ਜਿਹੜੇ ਨੇ ਅੱਗੇ ਗਏ ਨੇ। ਹਰਿਆਣਾ ਦਾ ਪ੍ਰਸ਼ਾਸਨ ਜਿਹੜਾ ਸਖਤ ਨਜ਼ਰ ਆ ਰਿਹਾ, ਅੱਗੇ ਜਾਣ ਦੀ ਕੋਸ਼ਿਸ਼ ਕਿਸਾਨਾਂ ਵੱਲੋਂ ਕੀਤੀ ਜਾਵੇ ਪਰ ਉਹ ਨਹੀਂ ਜਾ ਪਾਏ। ਤਾਂ ਹੁਣ ਹੌਲੀ ਹੌਲੀ ਕਿਸਾਨ ਜਿਹੜੇ ਨੇ ਹੋਰ ਵੀ ਡਟਣੇ ਸ਼ੁਰੂ ਹੋ ਚੁੱਕੇ ਨੇ। ਤਾਂ ਵਾਟਰ ਕੈਨਨ ਤੋਂ ਮਸ਼ਹੂਰ ਜਿਹੜਾ ਆ ਨਵਦੀਪ ਜਲਵੇੜਾ ਸਾਡੇ ਨਾਲ ਮੌਜੂਦ ਹੈ। ਨਵਦੀਪ, ਗੱਲਬਾਤ ਕਰਦੇ ਆ। ਬਾਈ ਜੀ, ਅੱਜ 101 ਜਿਹੜਾ ਕਿਸਾਨਾਂ ਦਾ ਜੱਥਾ ਜਿਹੜਾ ਅੱਗੇ ਜਾਣ ਦੀ ਕੋਸ਼ਿਸ਼ ਕਰ ਰਿਹਾ, ਅੱਜ ਤਾਂ ਪੈਦਲ ਸੀ, ਕੋਈ ਟਰੈਕਟਰ ਨਹੀਂ ਸੀ, ਕੋਈ ਟਰਾਲੀਆਂ ਨਹੀਂ ਸੀ, ਪਰ ਅੱਜ ਫੇਰ ਤੋਂ ਰੋਕ ਲਿਆ ਗਿਆ, ਜ਼ਹਿਰੀਲੀ ਗੈਸ ਤੱਕ ਮਾਰੀ ਗਈ ਆ।
ਗੱਲ ਹੋਈ ਤਾਂ ਨਾ ਬਾਬਾ ਜੀ, ਇਹ ਗੱਲ ਨਹੀਂ ਕਰਨਾ ਚਾਹੁੰਦੇ, ਇਹ ਗੱਲ ਨੂੰ ਟਰੈਕਟਰ ਟਰੂਕਟਰ ਪਹਿਲਾਂ ਕਹਿੰਦੇ ਸੀ ਤੁਹਾਨੂੰ ਟਰੈਕਟਰਾਂ ਤੋਂ ਡਰ ਲੱਗਦਾ ਬਈ ਹੈ ਨਾ, ਵੀ ਟਰੈਕਟਰ ਨਾ ਲੈ ਕੇ ਜਾਇਓ ਅੱਗੇ। ਚਲੋ ਵੀ ਅਸੀਂ ਕਹਿੰਦਾ ਵੀ ਪੈਦਲ ਚਲੇ ਜਾਂਦੇ ਹੈ ਨਾ। ਪਹਿਲਾਂ ਇਹਨੇ ਸਾਡਾ ਮੁੰਡਾ ਵੀ ਮਾਰਿਆ ਸ਼ੁਭਕਰਨ ਇੱਕ ਹੈ ਨਾ, ਤੇ ਅੱਜ ਸੋਚਿਆ ਵੀ ਚਲੋ ਪੈਦਲ ਜਾਣ ਦੇਣਗੇ, ਪੈਦਲ ਨਹੀਂ ਜਾਣ ਦਿੰਦੇ, ਕਿਉਂਕਿ ਬਾਬਾ ਜੀ ਆਮ ਲੋਕਾਂ ਦੀ ਸਰਕਾਰ ਹੀ ਨਹੀਂ ਹੈਗੀ ਇਹ। ਜਿਹਨੂੰ ਫਰਕ ਹੋਵੇ ਨਾ ਵੀ ਦੇਸ਼ ਅੱਗੇ ਵਧੇ, ਠੀਕ ਹੈ, ਵੀ ਦੇਸ਼ ਦੀ ਸਰਕਾਰ ਹੋਵੇ, ਹੈ ਨਾ, ਦੇਸ਼ ਤਰੱਕੀ ਕਰੇ, ਉਹ ਸਰਕਾਰਾਂ ਇਹ ਤਾਂ ਅੰਬਾਨੀ ਅਡਾਨੀ ਦੇ ਯਾਰ ਨੇ, ਕੋਰਪੋਰੇਟ ਦੇ ਯਾਰ ਨੇ, ਹੈ ਨਾ, ਉਹ ਬਿਲ ਗੇਟਸ ਵਰਗਿਆਂ ਦੇ ਯਾਰ ਨੇ ਜਿਹੜੇ ਅਮਰੀਕਾ 'ਚ ਬੈਠੇ, ਜਿਹੜੇ ਨਿਊ ਵਰਲਡ ਆਰਡਰ ਲਿਆਉਣਾ ਚਾਹੁੰਦੇ ਨੇ, ਜਿਹੜੇ ਖਾਣ ਪਾਣ ਪਹਿਨਣਾ ਸਭ ਕੁਝ ਕੰਟਰੋਲ ਕਰਨਾ ਚਾਹੁੰਦੇ ਨੇ ਜਨਤਾ ਦਾ, ਉਹਨਾਂ ਦੇ ਯਾਰ ਨੇ ਇਹ। ਇਹ ਕਿਉਂ ਗੱਲਬਾਤ ਕਰਨਾ? ਇਹਨੂੰ ਪਤਾ ਵੀ ਜੇ MSP ਮਿਲ ਗਈ ਤੇ ਦੇਸ਼ ਤਰੱਕੀ ਕਰੂਗਾ, ਮਾਰਕੀਟਾਂ ਦੁਬਾਰਾ ਚੱਲ ਪੈਣਗੀਆਂ, ਹੈ ਨਾ, ਤੇ ਦੇਸ਼ ਅੱਗੇ ਨੂੰ ਵਧੂਗਾ। ਇਹ ਨਹੀਂ ਵਧਣ ਦੇਣਾ ਚਾਹੁੰਦੇ ਇਹਨਾਂ ਤੋਂ ਖਾਣ ਨੂੰ ਦੇਸ਼ ਨੂੰ ਵੀ ਹਾਂ ਅਸੀਂ ਰਾਜ ਕਰੀਏ ਇਹਨਾਂ ਦੇ ਉੱਤੇ, ਹੈ ਨਾ, ਉਸ ਪਾਸੇ ਨੂੰ ਚੱਲੇ ਹੋਏ ਨੇ।
ਬਿਲਕੁਲ ਨਵਦੀਪ ਬਾਈ, ਪਹਿਲਾਂ ਜਦੋਂ ਅੱਗੇ ਗਏ ਨੇ ਸਾਰੇ ਕਿਸਾਨ, 101 ਕਿਸਾਨਾਂ ਜਥਾ, ਕਹਿੰਦੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ, ਅਪੀਲਾਂ ਕੀਤੀਆਂ, ਬਾਅਦ ਦੇ ਵਿੱਚ ਜ਼ਹਿਰੀਲੀ ਗੈਸ ਛੱਡੀ, ਹੰਝੂ ਗੈਸ ਦਾ ਗੋਲਾ ਵੀ ਮਾਰਿਆ, ਇੱਕ ਕਿਸਾਨ ਦੀ ਹਾਲਤ ਕਾਫੀ ਖਰਾਬ ਵੀ ਹੋਈ ਆ। ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਗਲਤ ਗੱਲ ਹੈ ਨਾ ਬਾਬਾ ਜੀ, ਇਹ ਤਾਂ ਉਹ ਦੂਜੇ ਦੇਸ਼ ਵਾਂਗੂ ਜਿਵੇਂ ਨਾ ਵੀ ਅਸੀਂ ਕੋਈ ਦੂਜੇ ਦੇਸ਼ ਦੇ ਆ ਜਾਂਦੇ ਆ, ਉਵੇਂ ਸਾਨੂੰ ਟਰੀਟ ਕਰਦੇ ਨੇ ਨਾ। ਫਿਰ ਜਦੋਂ ਅਸੀਂ ਦੂਜੇ ਦੇਸ਼ ਦੀ ਮੰਗ ਕਰਦੇ ਆ ਫਿਰ ਸਾਨੂੰ ਇਹ ਬਹੁਤ ਕੁਝ ਕਹਿੰਦੇ, ਤਾਂ ਵੱਖਵਾਦੀ ਨੇ ਜੀ, ਉਵੇਂ ਨੇ, ਹੈ ਨਾ। ਆਹ ਤੁਹਾਡੀ ਹਰਕਤਾਂ ਕਰਕੇ ਕਰਦੇ ਆ, ਤੇ ਜਿਹੜੀ ਤੁਸੀਂ ਹਰਕਤਾਂ ਕਰਦੇ ਹੋ ਤਾਂ ਕਹਿੰਦੇ ਵੀ ਹਾਂ ਵੀ ਸਾਨੂੰ ਨਹੀਂ ਰਹਿਣਾ ਤੁਹਾਡੇ ਨਾਲ, ਹੈ ਨਾ, ਤਾਂ ਕਰਕੇ ਕਹਿੰਦੇ ਆ। ਸ਼ਰਮ ਆਉਣੀ ਚਾਹੀਦੀ ਵੀ ਦੇਸ਼ ਦਾ ਅੰਨਦਾਤਾ ਆ ਜਿਹੜਾ ਸਾਰੇ ਦੇਸ਼ ਨੂੰ, ਸਾਰੇ ਦੇਸ਼ ਦੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਆ ਵੀ ਅੰਨ ਸਭ ਦੇ ਪੇਟ ਦੇ ਅੰਦਰ ਪੈਂਦਾ ਰਹੇ, ਹੈ ਨਾ। ਤੁਸੀਂ ਇਹਦੇ ਨਾਲ ਇਹਨਾਂ ਨਾਲ ਐਵੇਂ ਦਾ ਬਿਹੇਵ ਕਰਦੇ ਹੋ, ਹੈ ਨਾ। ਤੇ ਬਾਬਾ ਜੀ ਉਹ ਇਹਨਾਂ ਵੀ ਰਾਜ ਨਹੀਂ ਕਰਨਾ ਹੁੰਦਾ ਇਹਨਾਂ ਨੂੰ, ਹੈ ਨਾ, ਠੀਕ ਹੈ। ਰਾਜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਸਾਰੇ ਧਰਮ ਇੱਕ ਬਰਾਬਰ ਹੁੰਦੇ ਸੀ, ਸਾਰੇ ਕਿੱਤੇ ਇੱਕ ਬਰਾਬਰ ਹੁੰਦੇ ਸੀ, ਹੈ ਨਾ, ਲੋਕ ਸੁਖੀ ਵਸਦੇ ਸੀ, ਹੈ ਨਾ। ਇਹਨਾਂ ਨੂੰ ਰਾਜ ਨਹੀਂ ਕਰਨਾ ਆਇਆ, ਤਾਂ ਹੀ ਅਸੀਂ ਕਹਿੰਦੇ ਵੀ ਇਹ ਤਾਂ ਦੁਨਿਆਵੀ ਰਾਜ ਨੇ, ਚਲੇ ਜਾਣੇ ਦੇ ਬਾਬਾ ਜੀ, ਆਪਾਂ ਰਾਜ ਕਰਕੇ ਦਿਖਾਵਾਂਗੇ ਇਸ ਦੇਸ਼ ਦੇ ਉੱਤੇ ਇੱਕ ਦਿਨ।
ਬਿਲਕੁਲ ਨਵਦੀਪ ਬਾਈ, ਇੱਕ ਸਵਾਲ ਮਨ ਦੇ ਵਿੱਚ ਜ਼ਰੂਰ ਆਉਂਦਾ ਕਿ ਇੰਨਾ ਵਿਰੋਧ ਹੋਇਆ, 10 ਮਹੀਨਿਆਂ ਤੋਂ ਇੱਥੇ ਬੈਠੇ ਕਿਸਾਨ ਡਟੇ ਨੇ, ਪਰ ਹਰਿਆਣਾ ਦੇ ਵਿੱਚ ਫਿਰ ਤੋਂ ਬੀਜੇਪੀ ਦੀ ਸਰਕਾਰ ਆ ਗਈ, ਬੀਜੇਪੀ ਦੇ ਸਰਕਾਰ ਦੇ ਖਿਲਾਫ ਜਿਹੜਾ ਅੰਦੋਲਨ ਲੱਗ ਰਿਹਾ, ਤਾਂ ਲੋਕਾਂ ਨੂੰ ਕੀ ਕਹੋਗੇ?
ਬਾਬਾ ਜੀ ਦੇਖੋ, ਗੱਲ ਪਤਾ ਕੀ ਹੈ, ਇਹਨਾਂ ਦੇ ਹੱਥ 'ਚ ਇਹ ਸਿਸਟਮ ਸਾਰੇ ਦਾ ਸਾਰਾ। ਹੁਣ ਮਹਾਰਾਸ਼ਟਰ ਦੇ ਅੰਦਰ ਇਹਨਾਂ ਦੀ ਲਹਿਰ ਸੀ ਕੋਈ, ਉੱਥੇ ਵੀ ਬੀਜੇਪੀ ਆ ਗਈ ਹੈ ਨਾ। ਹਰਿਆਣੇ ਦੇ ਅੰਦਰ ਬੱਚੇ ਬੱਚੇ ਦੀ ਜ਼ੁਬਾਨ ਤੇ ਸੀਗਾ ਵੀ ਬੀਜੇਪੀ ਨੂੰ ਨਹੀਂ ਚਾਹੁੰਦੇ। ਕੀ ਨਹੀਂ ਇਹਨਾਂ ਨੇ ਹਰਿਆਣੇ ਦੇ ਅੰਦਰ ਕੀਤਾ, ਸਰਪੰਚ ਕੁੱਟੇ, ਪਹਿਲਾਂ ਜਾਟ ਅੰਦੋਲਨ 'ਚ ਮੁੰਡੇ ਮਾਰੇ, ਹੈ ਨਾ, ਸਭ ਕੁਝ ਕਰਿਆ ਇਹਨਾਂ ਨੇ, ਹੈ ਨਾ। ਕਿਸਾਨਾਂ ਨਾਲ ਕੀ ਨਹੀਂ ਕੀਤਾ, ਹੈ ਨਾ, ਕਿੰਨਾ ਵਿਰੋਧ ਸੀ ਇਹਨਾਂ ਦਾ, ਹੈ ਨਾ। ਪਰ ਬਾਬਾ ਜੀ ਉਹ EVM ਵਾਲਾ ਸੌਦਾ ਨਾ ਜਿਹੜਾ, ਉਹ ਵੀ ਤਾਂ ਚੱਲਦੇ ਨੇ, ਠੀਕ ਹੈ, ਇਹ ਘਪਲੇ ਵੀ ਤਾਂ ਕਰਦੇ ਨੇ, ਹੈ ਨਾ, ਉਹ ਤਰੀਕਾ ਵੀ ਤਾਂ ਹੈਗਾ ਤੇ ਸੇਫ ਨਹੀਂ ਹੈਗਾ ਕਿਸੇ ਵੀ ਪਾਸਿਓਂ, ਹੈ ਨਾ। ਵੀ ਜੇ ਸੋਚੇ ਨਾ ਵੀ ਹਾਂ ਵੀ ਇਹ ਕੋਈ ਲੋਕਤਾਂਤਰਿਕ ਦੇਸ਼ ਰਹਿ ਗਿਆ, ਹੁਣ ਤਾਂ ਇਹ ਮਨ ਮਰਜ਼ੀ ਦੇ ਨੇ, ਠੀਕ ਹੈ, ਆਪਣੀ ਮਰਜ਼ੀ ਨਾਲ ਇਹਨਾਂ ਨੇ ਸਭ ਕੁਝ ਕਰਨਾ ਆ। ਉਹ ਪਾਵਰ ਦਾ ਨਸ਼ਾ ਚੜ ਗਿਆ, ਹੈ ਨਾ, ਉਤਰ ਜੂਗਾ ਬਾਬਾ ਜੀ, ਹੈ ਨਾ, ਤਾਰ ਦੇਣਗੇ ਲੋਕ। ਪਹਿਲਾਂ ਅੰਗਰੇਜ਼ਾਂ ਨੂੰ ਵੀ ਸੀਗਾ, ਅੰਗਰੇਜ਼ ਵਿਆਹ ਲਿਖਦੇ ਹੁੰਦੇ ਸੀਗੇ ਵੀ ਸਾਡਾ ਰਾਜ ਕਦੇ ਨਹੀਂ ਜੀ ਜਾਣਾ, ਸਾਡਾ ਰਾਜ ਕਦੇ ਨਹੀਂ ਜਾਣਾ, ਹੈ ਨਾ, ਵੀ ਉਹਨਾਂ ਦਾ ਉਹ ਸਾਰਾ ਬ੍ਰਿਟਿਸ਼ ਰਾਜ ਸਾਰੀ ਦੁਨੀਆ ਦੇ ਉੱਤੇ ਹੁੰਦਾ ਸੀ ਨਾ। ਕਿੰਨਾ ਕੁ ਟਾਈਮ ਲੱਗਿਆ, ਹੈ ਨਾ, 100 ਸਾਲ ਸਿੰਘ ਲੜੇ, ਹੈ ਨਾ, ਸਰਦਾਰ ਲੜੇ ਆਪਣਾ ਤੇ ਹੋ ਗਿਆ ਰਾਜ, ਹੈ ਨਾ। ਇਹਨਾਂ ਨਾਲ ਵੀ ਐਵੇਂ ਹੋਣਾ, ਇਹ ਨਸ਼ਾ ਜਿਹੜਾ ਪਾਵਰ ਵਾਲਾ, ਸੱਤਾ ਵਾਲਾ ਉਤਰ ਜੂਗਾ ਬਾਬਾ ਜੀ, ਹੈ ਨਾ। ਇੱਥੇ ਤਾਂ ਬਾਬਾ ਜੀ ਉਹ ਲੋਕ ਰਾਜ ਕਰਨਗੇ ਜਿਹੜੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ ਨਾ, ਤਾਂ ਜਾ ਕੇ ਦੇਸ਼ ਤਰੱਕੀ ਕਰਨਗੇ ਤੇ ਇਹ ਦੇਸ਼ ਅੱਗੇ ਵਧਣਗੇ।
ਬਾਈ ਜੀ, ਟਰੈਕਟਰ ਟਰਾਲੇ ਨਾਲ ਵੀ ਜਾ ਕੇ ਦੇਖ ਲਿਆ, ਪੈਦਲ ਵੀ ਜਾ ਕੇ ਦੇਖ ਲਿਆ, ਹਰ ਹੀਲੇ ਵਸੀਲੇ ਕਰ ਲਏ, ਪਰ ਅੱਗੇ ਜਾਣ ਨਹੀਂ ਦਿੱਤਾ ਗਿਆ, ਹਰਿਆਣੇ 'ਚ ਐਂਟਰੀ ਨਹੀਂ ਕਰਨ ਦਿੱਤੀ ਗਈ। ਹੁਣ ਕੀ ਲੱਗਦਾ ਕਿ ਨੌਜਵਾਨਾਂ ਨੂੰ ਆਪਣਾ ਜੋਸ਼ ਦਿਖਾਉਣਾ ਪਊਗਾ ਕਿ ਕਿਸਾਨ ਲੀਡਰ ਕੋਈ ਅਜਿਹੀ ਕਾਲ ਦੇਣਗੇ?
ਦੇਖੋ ਜਿਵੇਂ ਅਸੀਂ ਤਾਂ ਬਾਬਾ ਜੀ।